ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਜੀ?
ਓਕੇ ਓਕੇ ਬਾਈ ਜੀ।
ਲਓ ਵੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਸ੍ਰੀ ਮੁਕਤਸਰ ਸਾਹਿਬ ਦੁਸਹਿਰਾ ਮੰਡੀ ਘੋੜਿਆਂ ਵਾਲੀ ਤੇ ਤੇ ਬਾਈ ਜੀ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਬਾਈ ਜੀ, ਆਪਣਾ ਕੀ ਨਾਂ ਜੀ?
ਦਵਿੰਦਰ ਸਿੰਘ ਜੀ।
ਦਵਿੰਦਰ ਸਿੰਘ ਜੀ। ਹੋਰ ਬਾਈ ਜੀ, ਠੀਕ ਠਾਕ ਹੋ?
ਬਿਲਕੁਲ ਠੀਕ, ਚੜ੍ਹਦੀ ਕਲਾ ਜੀ।
ਜਾਨਵਰ ਲੈ ਕੇ ਪਹੁੰਚੇ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨੇ ਜਾਨਵਰ ਲੈ ਕੇ ਆਏ ਜੀ? ਨੇੜੇ ਕਰ ਲਿਓ ਮੈਂ। ਕਿੰਨੇ ਜਾਨਵਰ ਲੈ ਕੇ ਆਏ ਬਾਈ ਜੀ?
ਆਪਣੇ ਚਾਰ ਜਨਵਰੀ ਜੀ।
ਚਾਰ ਲੈ ਕੇ ਆਏ ਹੋ।
ਹਾਂਜੀ।
ਤੇ ਹੋਇਆ ਕੋਈ ਸੇਲ ਬਾਈ ਜੀ?
ਬਸ ਕੰਮ ਚੱਲੀ ਜਾਂਦਾ ਜੀ।
ਚੱਲੀ ਜਾਂਦਾ, ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ, ਦੋ ਆਪਾਂ ਨੂੰ ਵਛੇਰੀ ਬਾਰੇ ਜਾਣਕਾਰੀ।
ਇਹ ਬਾਈ ਸਮੁੰਦਰ ਲਾਈਨ ਚ ਬੱਚੀ ਜੀ।
ਸਮੁੰਦਰ ਲਾਈਨ ਦੀ ਹੈ ਜੀ।
ਹਾਂਜੀ।
ਠੀਕ ਹੈ ਬਾਈ ਜੀ।
ਸਤਾਰਾਂ ਮਹੀਨੇ ਉਮਰ ਆ ਜੀ।
ਸਤਾਰਾਂ ਮਹੀਨੇ ਉਮਰ ਹੈ ਜੀ।
ਹਾਂਜੀ।
ਠੀਕ ਹੈ ਬਾਈ ਜੀ। ਤੇ ਬਿਲਕੁਲ ਸਪੋਰਟਲੈਸ ਹੈ ਜੀ?
ਬਿਲਕੁਲ ਓਕੇ ਜੀ।
ਠੀਕ ਹੈ ਜੀ। ਤੇ ਬਾਈ ਜੀ, ਰੇਟ ਇਹਦਾ ਕੀ ਰੱਖਿਆ ਫਿਰ ਆਪਾਂ ਜੀ?
ਇਹਦਾ ਰੇਟ ਚਾਰ ਲੱਖ ਰੁਪਏ ਜੀ।
ਲਓ ਵੀ ਦੋਸਤੋ, ਬਹੁਤ ਸੋਹਣੀ ਵਛੇਰੀ ਆ, ਕੰਨ ਕਨੌਤੀ ਚੰਗੀ ਹੈ, ਹਾਈਟ ਬਹੁਤ ਕਰੂਗੀ ਬਈ, ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਘੋੜੇ ਦੇ ਬਾਰੇ ਜਾਣਕਾਰੀ ਕਿ ਸੂਰਿਆ ਲੈਣ ਬਾਰੇ ਹੈ?
ਨਹੀਂ, ਸਮੁੰਦਰ ਰਾਜ ਘੋੜਾ ਜੀ।
ਰਾਜ ਘੋੜਾ, ਠੀਕ ਹੈ।
ਹਾਂਜੀ, ਸਮੁੰਦਰ ਲਾਈਨ ਦਾ ਬੱਚਾ ਜੀ।
ਇਹ ਕਿੱਥੇ ਹੈ ਜੀ ਰਾਜ ਘੋੜਾ?
ਮੋਹਾਲੀ।
ਮੋਹਾਲੀ, ਠੀਕ ਹੈ ਜੀ। ਤੇ ਆਪਣਾ ਏਰੀਆ ਕਿਹੜਾ ਜੀ?
ਆਪਣਾ ਸ਼੍ਰੀ ਮੁਕਤਸਰ ਸਾਹਿਬ।
ਸ੍ਰੀ ਮੁਕਤਸਰ ਸਾਹਿਬ ਤੋਂ ਹੀ ਹੈ।
ਹਾਂਜੀ।
ਠੀਕ ਹੈ। ਲਓ ਜੀ ਬਾਈ ਜੀ, ਬਹੁਤ ਸੋਹਣੀ ਹੈ ਵਛੇਰੀ, ਸਤਾਰਾਂ ਮਹੀਨਿਆਂ ਦੀ ਹੈ। ਬਾਈ ਜੀ ਡਿਮਾਂਡ ਇਹਦੀ ਕਰਦੇ ਆ ਚਾਰ ਲੱਖ ਰੁਪਈਆ।
ਚਾਰ ਲੱਖ ਰੁਪਏ ਜੀ।
ਜਿਸ ਨੇ ਵੀ ਸੰਪਰਕ ਕਰਨਾ ਬਾਈ ਜੀ ਨਾਲ ਕਰਿਓ। ਬਹੁਤ ਸੋਹਣੇ ਜਾਨਵਰ ਆ ਬਾਈ ਜੀ ਲੈ ਕੇ ਆਏ। ਆ ਜਾਓ ਬਾਈ ਜੀ, ਅਗਲੀ ਵਛੇਰੀ। ਹਾਂਜੀ ਬਾਈ ਜੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਬਾਈ ਇਹ ਨੂਰੇ ਦੀ ਬੱਚੀ ਜੀ।
ਠੀਕ ਹੈ ਜੀ। ਨੂਰੇ ਦੀ ਬੱਚੀ ਹੈ ਜੀ, ਬਾਖਰਪੁਰ ਵਾਲੇ ਦੀ।
ਬਾਰਾਂ ਮਹੀਨੇ, ਹਾਂਜੀ, ਬਾਰਾਂ ਮਹੀਨੇ ਉਮਰ ਆ।
ਠੀਕ ਹੈ ਜੀ। ਬਾਰਾਂ ਮਹੀਨੇ ਉਮਰ ਹੈ ਜੀ।
ਹਾਂਜੀ
ਠੀਕ ਹੈ ਬਾਈ ਜੀ। ਤੇ ਬਾਈ ਜੀ, ਇਹ ਆਪਾਂ ਸੇਲ ਪਰਚੇਜ ਵਾਸਤੇ ਵੀ?
ਹਾਂਜੀ ਹਾਂਜੀ।
ਠੀਕ ਹੈ ਜੀ। ਇਹਦੀ ਡਿਮਾਂਡ ਕੀ ਹੈ ਜੀ?
ਸਾਢੇ ਤਿੰਨ ਲੱਖ ਰੁਪਏ ਜੀ।
ਸਾਢੇ ਤਿੰਨ ਲੱਖ। ਇਹ ਵੀ ਬਾਈ ਜੀ ਪੂਰੀ ਕੱਦ ਕਾਠ ਚੰਗਾ ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ। ਇਹ ਕੱਲ ਘਰ ਦੀ ਪਾਲੀ ਹੈ ਜੀ ਬੱਚੀ?
ਹਾਂਜੀ, ਘਰ ਦੀ ਬੱਚੀ ਆਪਣੀ ਜੀ।
ਠੀਕ ਹੈ, ਠੀਕ ਹੈ ਬਾਈ ਜੀ। ਆ ਜਾਓ ਬਾਈ ਜੀ। ਲਓ ਵੀ ਦੋਸਤੋ, ਇਹ ਦੂਸਰੇ ਨੰਬਰ ਤੇ ਸੀ ਨੁਕਰੀ ਵਛੇਰੀ। ਇਹ ਆ ਗਈ ਜੀ ਆਪਣੀ ਮਾਰਵਾੜੀ।
ਹਾਂਜੀ।
ਠੀਕ ਹੈ ਬਾਈ ਜੀ।
ਇਹ ਬਈ ਰਾਜ ਤਿਲਕ ਦੀ ਬੱਚੀ ਜੀ।
ਰਾਜ ਤਿਲਕ ਦੀ ਬੱਚੀ ਹੈ ਜੀ।
ਹਾਂ, ਰਾਜਵੀਰ ਦਾ ਬੱਚਾ ਜੀ।
ਇਹ ਵੀ ਰਾਜਵੀਰ ਦਾ ਬੱਚਾ ਜੀ। ਇਹ ਵੀ ਘਰ ਦੀ ਹੈ ਜੀ ਆਪਣੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਬਾਈ। ਇਹਦੀ ਉਮਰ ਕਿੰਨੀ ਹੋ ਗਈ ਬਾਈ ਜੀ?
ਇਹ ਪੰਦਰਾਂ ਮਹੀਨੇ ਜੀ।
ਪੰਦਰਾਂ ਮਹੀਨੇ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਹੈ ਜੀ।
ਬਿਲਕੁਲ ਓਕੇ ਜੀ।
ਠੀਕ ਹੈ ਜੀ। ਤਿੰਨ ਪੈਰ ਚਿੱਟੇ, ਮੱਥੇ ਤੇ ਫੁੱਲ, ਹਨਾ ਜੀ?
ਹਾਂਜੀ।
ਠੀਕ ਹੈ ਬਾਈ ਜੀ। ਇਹਦੀ ਡਿਮਾਂਡ ਕੀ ਕਰਦੇ ਹੋ ਜੀ?
ਸਾਢੇ ਤਿੰਨ ਲੱਖ ਰੁਪਏ ਜੀ।
ਸਾਢੇ ਤਿੰਨ ਲੱਖ। ਤੇ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ?
ਹਾਂਜੀ ਹਾਂਜੀ ਜੀ, ਉਹ ਕਰਾਂਗੇ ਜੀ।
ਠੀਕ ਹੈ, ਠੀਕ ਹੈ ਬਾਈ। ਇੱਧਰ ਆ ਗਈ ਆਪਣੇ ਕੋਲੇ ਲਾਲ ਚੰਬੀ ਜੀ।
ਹਾਂਜੀ
ਠੀਕ ਹੈ ਜੀ। ਲਾਲ ਚੰਬੀ ਹੈ, ਚਿੱਟਾਪਨ ਕਾਫੀ ਦਿਖਾਉਂਦੀ ਹੈ ਨਾ ਬਾਈ ਜੀ?
ਹਾਂਜੀ।
ਠੀਕ ਹੈ। ਇਹ ਗੱਭਣ ਆ ਬਾਈ ਜੀ?
ਇਹ ਸਾਢੇ ਸੱਤ ਮਹੀਨੇ ਦੇ ਗੱਭਣ ਜੀ।
ਸਾਢੇ ਸੱਤ ਮਹੀਨਿਆਂ ਦੀ।
ਹਾਂਜੀ।
ਕਿਹੜੇ ਘੋੜੇ ਤੋਂ ਜੀ?
ਇਹ ਨੁਕਰੇ ਘੋੜੇ ਤੋਂ ਜੀ।
ਨੁਕਰੇ ਘੋੜੇ ਤੋਂ ਗੱਭਣ ਹੈ ਜੀ। ਤੇ ਬਾਕੀ ਬਾਈ ਜੀ ਕਹਿੰਦੇ ਇਹਦਾ ਰੇਟ ਫੋਨ ਤੇ ਕਰਾਂਗੇ।
ਹਾਂਜੀ
ਹਾਂਜੀ। ਲਓ ਵੀ ਦੋਸਤੋ, ਬਾਈ ਜੀ ਆਪਣੇ ਨਾਲ ਹੈ, ਦੁਸਹਿਰਾ ਮੰਡੀ ਸ੍ਰੀ ਮੁਕਤਸਰ ਸਾਹਿਬ ਤੇ ਜਾਨਵਰ ਲੈ ਕੇ ਆਏ ਆ। ਤਿੰਨ ਵਛੇਰੀਆਂ, ਇੱਕ ਘੋੜੀ ਹੈ। ਬਾਕੀ ਬਾਈ ਜੀ ਨਾਲ ਗੱਲ। ਬਾਈ ਜੀ, ਘਰੇ ਵੀ ਇਹੀ ਆਪਣਾ ਸੇਲ ਪਰਚੇਜ ਦਾ ਕੰਮ ਹੀ ਹੈ ਜੀ?
ਹਾਂਜੀ।
ਠੀਕ ਹੈ ਜੀ। ਕਿੰਨੇ ਕੁ ਜਾਨਵਰ ਹੁੰਦੇ ਜੀ ਆਪਣੇ ਕੋਲੇ?
ਆਪਣੇ ਘਰ ਦੋ ਨੁਕਰੇ ਘੋੜੀਆਂ ਹੋ ਰਹੀਆਂ।
ਹੋਰ ਹੈਗੀਆਂ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਬਾਕੀ ਆਉਂਦੇ ਜਾਂਦੇ ਰਹਿੰਦੇ ਜਾਨਵਰ? ਠੀਕ ਹੈ ਜੀ। ਤੇ ਆਪਣਾ ਇੱਕ ਨੰਬਰ ਬੋਲ ਦਿਓ ਜੀ।
ਚੁਰਾਸੀ ਤਿੰਨ ਸੱਤਰ ਇੱਕੀ ਡਬਲ ਜ਼ੀਰੋ ਛੇ।
ਹਾਂਜੀ। ਇੱਕ ਵਾਰੀ ਫਿਰ ਬੋਲ ਦਿਓ ਜੀ।
ਚੁਰਾਸੀ ਤਿੰਨ ਸੱਤਰ ਇੱਕੀ ਡਬਲ ਜ਼ੀਰੋ ਛੇ।
ਹਾਂਜੀ। ਠੀਕ ਹੈ ਬਾਈ ਜੀ। ਜੇ ਕਿਸੇ ਨੇ ਸੰਪਰਕ ਕਰਨਾ ਬਾਈ ਜੀ, ਜੇ ਜਾਨਵਰ ਚਾਹੀਦੇ ਆ, ਘੋੜੀਆਂ ਜਾਂ ਵਛੇਰੀਆਂ, ਤਾਂ ਤੁਸੀਂ ਬਾਈ ਜੀ ਦੇ ਨਾਲ ਸੰਪਰਕ ਕਰਦੇ ਹੋ। ਨੰਬਰ ਤੁਹਾਨੂੰ ਦੇਤਾ ਸਕਰੀਨ ਦੇ ਉੱਪਰ। ਤੇ ਬਾਈ ਜੀ, ਕਿਵੇਂ ਰਿਹਾ ਮੇਲਾ ਅੱਜ ਆਪਣਾ ਦੁਸਹਿਰਾ?
ਬਹੁਤ ਵਧੀਆ ਜੀ।
ਵਧੀਆ ਜੀ।
ਹਾਂਜੀ।
ਠੀਕ ਹੈ ਜੀ। ਪਰ ਕਈ ਮੈਂ ਇੱਧਰੋਂ ਗੇੜਾ ਮਾਰ ਕੇ ਆਇਆ ਕਿ ਕਹਿੰਦੇ ਠੀਕ ਹੈ, ਠੰਡਾ ਹੈ ਕਈ।
ਨਹੀਂ ਨਹੀਂ ਬਾਈ, ਬਹੁਤ ਵਧੀਆ ਜੀ ਮੇਲਾ ਜੀ।
ਅੱਛਾ ਜੀ, ਪਰ ਜਾਨਵਰ ਘੱਟ ਆਏ ਹਨਾ ਜੀ ਥੋੜ੍ਹੇ ਜਿਹੇ।
ਹਾਂਜੀ। ਹਾਂਜੀ।
ਠੀਕ ਹੈ ਜੀ, ਉਸ ਹਿਸਾਬ ਨਾਲ ਰੇਟ ਚੰਗਾ ਜਾਂ ਮੰਨ ਲਓ ਯੂਪੀ ਵਾਲੇ ਸੱਜਣ ਆਏ ਹੋਏ ਆ।
ਠੀਕ, ਵਧੀਆ ਜੀ। ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਕਿੰਨੇ ਦਿਨ ਹੋ ਗਏ ਆਇਆਂ ਨੂੰ ਆਪਾਂ ਨੂੰ ਜੀ?
ਭਾਈ ਆਹ ਦੂਜਾ ਦਿਨ ਹੈ ਜੀ।
ਦੂਜਾ ਦਿਨ ਹੈ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਓਕੇ ਓਕੇ ਜੀ।